ਦੋਸਤੋ, ਪੰਜਾਬ ਅੰਦਰ ਖਾਸ ਕਰਕੇ ਸ਼ਹਿਰਾਂ ਵਿੱਚ ਚਾਈਨਾ ਡੋਰ ਨੇ ਇਸ ਵਾਰ ਕਈ ਲੋਕਾਂ ਦੀ ਜਾਨ ਲੈ ਲਈ। ਇੱਥੇ ਬਸ ਨਹੀਂ, ਬਹੁਤ ਸਾਰੇ ਨੌਜਵਾਨ ਮੋਟਰਸਾਈਕਲ ਸਵਾਰਾਂ ਦੇ ਚਿਹਰਿਆਂ ਤੇ ਅਤੇ ਧੌਣ ਤੇ ਇਸ ਚਾਈਨਾ ਡੋਰ ਨੇ ਗਹਿਰੇ ਜ਼ਖਮ ਦਿੱਤੇ ਹੈ। ਛੋਟੇ ਛੋਟੇ ਬੱਚੇ ਵੀ ਇਸ ਚਾਈਨਾ ਡੋਰ ਦੇ ਸ਼ਿਕਾਰ ਹੋਏ ਹੈ। ਇਸ ਰੁਝਾਨ ਨੂੰ ਠੱਲ੍ਹ ਪਾਉਣ ਲਈ ਪੁਲਿਸ ਨੇ ਚੁੱਕੇ ਗਏ ਸਖਤ ਕਦਮਾਂ ਤਹਿਤ ਅੱਜ ਬਿਲਗਾ ਦੇ ਐਸਐਚਓ ਰਾਕੇਸ਼ ਕੁਮਾਰ ਸਮੇਤ ਪੁਲਿਸ ਪਾਰਟੀ ਬਿਲਗੇ ਦੇ ਬਾਜ਼ਾਰ ਵਿੱਚ ਪਤੰਗਾਂ ਦੀਆਂ ਦੁਕਾਨਾਂ ਕਰਦੇ ਦੁਕਾਨਦਾਰਾਂ ਨੂੰ ਹਦਾਇਤ ਕੀਤੀ ਹੈ ਕਿ ਚਾਈਨਾ ਡੋਰ ਕਿਸੇ ਵੀ ਕੀਮਤ ਤੇ ਨਹੀਂ ਵੇਚਣ ਦਿੱਤੀ ਜਾਊਗੀ। ਇਸ ਦੌਰਾਨ ਹੋਰ ਕੀ ਕਿਹਾ ਐਸਐਚਓ ਰਾਕੇਸ਼ ਕੁਮਾਰ ਨੇ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸਰ ਜੀ, ਇਸ ਬਿਲਗੇ ਸ਼ਹਿਰ ਵਿਖੇ ਸਪੈਸ਼ਲ ਤੁਹਾਡੇ ਵੱਲੋਂ ਕਰ ਰਹੇ ਸਰਚ ਕਰ ਰਹੇ ਆ ਚਾਈਨਾ ਡੋਰ ਦੇ ਬਾਰੇ, ਇਸ ਬਾਰੇ ਕੀ ਕਹਿਣਾ ਤੁਹਾਡਾ?
ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰ ਹਰਕਮਲਪ੍ਰੀਤ ਸਿੰਘ ਖੱਖ ਜਲੰਧਰ ਰੂਰਲ ਜੀ ਵੱਲੋਂ ਸਪੈਸ਼ਲ ਦਸ ਤੋਂ ਲੈ ਕੇ ਪੰਜ ਵਜੇ ਤੱਕ ਅਹ, ਜ਼ਿਲ੍ਹਾ ਜਲੰਧਰ ਰੂਰਲ 'ਚ ਇੱਕ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ, ਸਪੈਸ਼ਲੀ ਚਾਈਨਾ ਡੋਰ ਦੇ ਅਗੇਂਸਟ ਹੈ। ਇਹਦੇ 'ਚ ਜਿਹੜੇ ਵੱਖ-ਵੱਖ ਕਸਬਿਆਂ ਸ਼ਹਿਰਾਂ 'ਚ ਜਿਹੜੀ ਹੈ ਸਪੈਸ਼ਲ ਪੁਲਿਸ ਪਾਰਟੀਆਂ ਭੇਜ ਕੇ ਜਿਹੜੀ ਹੈ ਚਾਈਨਾ ਡੋਰ ਜਿੱਥੇ ਵਿਕਦੀ ਹੈ ਜਾਂ ਜਿੱਥੇ ਪਤੰਗ ਵਿਕਦੇ ਨੇ, ਉੱਥੇ ਸਰਚ ਕੀਤੀ ਜਾ ਰਹੀ ਹੈ ਤੇ ਸਪੈਸ਼ਲੀ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਜਾ ਰਹੀ ਹੈ ਕਿ ਇਹ ਜਿਹੜੀ ਚਾਈਨਾ ਡੋਰ ਹੈ, ਇਹ ਖਤਰਨਾਕ ਹੈ- ਅ, ਹੈਗੀ ਹੈ ਤੇ ਇਹਨੂੰ ਜਿਹੜਾ ਇਹ ਨਾ ਵੇਚੀ ਜਾਵੇ। ਤੇ ਜੇ ਉਹਨਾਂ ਦੇ ਵੱਲੋਂ ਸਖਤ ਹਦਾਇਤ ਹੈ ਵੀ ਜੇ ਕੋਈ ਇਦਾਂ ਦਾ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਤੁਰੰਤ ਜਿਹੜੀ ਹੈ ਐਫ I R ਦਰਜ ਕੀਤੀ ਜਾਵੇ।
ਰਾਕੇਸ਼ ਕੁਮਾਰ ਜੀ, ਇਹ ਥਾਣਾ ਅਧੀਨ ਤਕਰੀਬਨ ਪੈਂਤੀ ਚਾਲੀ ਪਿੰਡ ਪੈਂਦੇ ਆਪਣੇ, ਅਹ ਹੁਣ ਤੱਕ ਕਿੰਨੇ ਕੁ ਪਰਚੇ ਹੋਏ ਇਸ ਸੰਬੰਧ ਵਿੱਚ?
ਇਸ ਸੰਬੰਧੀ ਇੱਕ ਪਰਚਾ ਦਰਜ ਹੋਇਆ ਜੀ, ਜਦੋਂ ਇਹ ਸਟਾਰਟ ਹੀ ਹੋਇਆ ਕੰਮ ਤੇ ਜਿਹੜਾ ਮੇਨ ਬੰਦਾ ਸਪਲਾਈ ਕਰਦਾ ਸੀ, ਅਸੀਂ ਉਹਦੇ ਤੇ ਪਰਚਾ ਅ, ਦਰਜ ਕਰ ਦਿੱਤਾ, ਪੰਜ ਨੰਬਰ ਐਫ I R ਦਰਜ ਕੀਤੀ ਹੈ। ਤੇ ਉਸ ਤੋਂ ਬਾਅਦ ਜਿਹੜੀ ਹੈ ਬਿਲਗੇ 'ਚ ਕੋਈ ਪਤੰਗਬਾਜ਼ੀ ਵੀ ਨਹੀਂ ਹੋ ਰਹੀ ਤੇ ਚਾਈਨਾ ਡੋਰ ਵੀ ਵੇਚਣ ਵਾਲੀ ਜਾਂ ਖ- ਪਤੰਗ ਉਡਾਉਣ ਵਾਲੀ ਕੋਈ ਇਦਾਂ ਦੀ ਅ, ਨਹੀਂ ਘਟਨਾ ਹਾਲੇ ਤੱਕ ਧਿਆਨ ਚ ਆਈ।
ਇਸ ਸੰਬੰਧ ਵਿੱਚ ਕੋਈ ਪਬਲਿਕ ਮੀਟਿੰਗ ਵੀ ਕੀਤੀ ਕੋਈ?
ਹਾਂ, ਤੁਹਾਡੇ ਜਰੀਏ ਹੀ ਅਸੀਂ ਇੱਕ ਇਹ ਜਿਹੜੀ ਹੈ ਇੱਕ ਸੰਦੇਸ਼ ਦਿੱਤਾ ਸੀ ਲੋਕਾਂ ਨੂੰ, ਆਮ ਲੋਕਾਂ ਨੂੰ, ਚਾਈਨਾ ਡੋਰ ਵਾਲਿਆਂ ਨੂੰ। ਉਹ ਤੁਹਾਡੇ ਕਰਕੇ ਬੜੀ ਇਹਦੇ ਦਾ ਅਸਰ ਹੋਇਆ ਇਸ ਚੀਜ਼ ਦਾ ਤੇ ਇਦਾਂ ਦੀ ਕੋਈ ਮੁੜ ਕੇ ਨੌਬਤ ਨਹੀਂ ਆਈ ਸ਼- ਸ਼ਹਿਰ 'ਚ ਜਾਂ ਸਾਡੇ ਕਸਬੇ 'ਚ ਇੱਥੇ।
ਤੇ ਹੋਰ ਇਹਦੇ ਲਈ ਕੀ ਕੀਤਾ ਜਾ ਰਿਹਾ?
ਇਹਦੇ ਲਈ ਜਾਗਰੂਕਤੀ ਕਰ ਰਹੇ ਹਾਂ ਅਸੀਂ ਤੇ ਮਾਪਿਆਂ ਨੂੰ ਵੀ ਕਰ ਰਹੇ ਹਾਂ ਵੀ ਆਪਣੇ ਬੱਚਿਆਂ ਦਾ ਧਿਆਨ ਰੱਖਣ, ਉਹ ਜਦੋਂ ਪਤੰਗ ਉਡਾਉਂਦੇ ਨੇ ਉਹ ਚਾਈਨਾ ਡੋਰ ਨਾ ਯੂਜ਼ ਕਰਨ। ਤੇ ਜਿਹੜੇ ਪਤੰਗ ਵੇਚਦੇ ਨੇ ਜਾਂ ਡੋਰਾਂ ਵੇਚਦੇ ਨੇ, ਤੇ ਉਹਨਾਂ ਨੂੰ ਵੀ ਵਾਰਨਿੰਗ ਵੀ ਹੈ ਸਾਡੀ, ਚੇਤਾਵਨੀ ਵੀ ਹੈ ਤੇ ਹਦਾਇਤ ਵੀ ਹੈ ਕਿ ਉਹ ਚਾਈਨਾ ਡੋਰ ਜਿਹੜੀ ਇਹ ਨਾ ਖਰੀਦਣ ਤੇ ਨਾ ਵੇਚਣ।
ਇਹਦੇ ਲਈ ਕੋਈ ਪੰਚਾਇਤਾਂ ਨੂੰ ਵੀ ਕੋਈ ਹਦਾਇਤਾਂ ਕੀਤੀਆਂ?
ਨਹੀਂ, ਇਹ ਪਿੰਡਾਂ 'ਚ ਨਹੀਂ ਹੈਗਾ।
ਹਾਂ।
ਚਾਈਨਾ ਦਾ ਡੋਰ ਦਾ ਸੁਰ ਕਸਬੇ 'ਚ ਹੈਗਾ। ਪਿੰਡਾਂ 'ਚ ਪਤੰਗਬਾਜ਼ੀ ਦਾ ਬੱਚਿਆਂ ਨੂੰ ਇੰਟਰਸਟ ਨਹੀਂ ਹੈਗਾ। ਪਿੰਡਾਂ 'ਚ ਹੋਰ ਗੇਮਾਂ ਖੇਡਦੇ ਨੇ ਬੱਚੇ, ਗਰਾਊਂਡਾਂ 'ਚ ਜਾ ਕੇ ਖੇਡਦੇ ਨੇ, ਪਰ ਇਹ ਸਿਰਫ ਕਸਬੇ ਔਰ ਸ਼ਹਿਰਾਂ 'ਚ ਹੀ ਜ਼ਿਆਦਾ ਪਤੰਗ ਉਡਾਏ ਜਾਂਦੇ ਨੇ।
ਠੀਕ ਹੈ ਜੀ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।